ਇਹ ਉਹੀ ਮੋਟਰਸਾਈਕਲ ਹੈ ਜੀ ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ ਤੇ ਉਹ ਮੋਟਰਸਾਈਕਲ ਅਸੀਂ ਘਰ ਆ ਕੇ ਵੈਰੀਫਾਈ ਕਰਕੇ ਮੋਟਰਸਾਈਕਲ ਜਿਹੜਾ ਉਹ ਦੇਖ ਲਿਆ ਹਾਂਜੀ ਸਰ ਲਿਆਓ ਜੀ ਆਰਸੀ ਲਿਆਓ ਬੱਚਿਓ ਬਹੁਤ ਵਾਰੀ ਸਮਝਾਇਆ ਕਿ ਪਲੀਜ਼ ਜਿਹੜੇ ਮਾਨਯੋਗ ਸ਼੍ਰੀ ਸੁਰੇਂਦਰ ਲੰਬਾ ਜੀ ਆਈਪੀਐਸ ਐਸਐਸਪੀ ਸ਼ਹਿਰਪੁਰ ਜੀ ਨੇ ਇਸ ਚੀਜ਼ ਦੇ ਉੱਪਰ ਬਹੁਤ ਸਿਕੰਜਾ ਕੱਸਿਆ ਹੈ ਇਸ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰਿਪਲਿੰਗ ਜਿਹੜੀ ਆ ਨਾ ਕਰੇ ਤੇ ਤੁਸੀਂ ਬੈਠਾ ਟ੍ਰਿਪਲਿੰਗ ਨੂੰ ਛੱਡ ਕੇ ਚਾਰ ਵਿਅਕਤੀ ਬੈਠੇ ਹੋ ਆਪਣਾ ਜੀਵਨ ਜਿਹੜਾ ਤੁਸੀਂ ਖਤਰੇ ਵਿੱਚ ਪਾਇਆ ਅੱਜ ਸਾਨੂੰ ਤੁਹਾਡੇ ਘਰ ਆਉਣਾ ਪਿਆ ਚਲਾਨ ਕਰਨ ਵਾਸਤੇ ਜਦੋਂ ਘਰ ਆ ਕੇ ਤੁਹਾਡੇ ਪੇਰੈਂਟਸ ਨੂੰ ਮਿਲੇ ਆ ਆਪ ਤਸ਼ਰੀਫ ਵਿਅਕਤੀ ਆ ਨਾਲ ਭਾਈ ਸਾਹਿਬ ਸੀਗੇ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਲੱਗੇ ਆ ਨਾਲ ਭਾਜੀ ਹੋਣੀ ਐ ਚਲੋ ਇਹ ਵੀ ਸਾਡੇ ਪੁਰਾਣੇ ਵਾਗਵਾਂ ਉਹਦੇ ਅਧਾਰ ਤੇ ਦੇਖੋ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਤੇ ਆਪਾਂ ਕਰਨੀ ਐ ਠੀਕ ਐ ਅਸੀ ਬੇਟਾ ਤੇਰੇ ਘਰ ਇਸ ਕਰਕੇ ਆਏ ਆ ਕਿ ਤੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਹਜੇ ਖਤਰਾ ਜਿਹੜਾ ਮੁੱਲ ਨਾ ਲਵੇ ਤੇ ਤੇਰਾ ਜਿਹੜਾ ਗਿਫਟ ਹੈ ਇਹ ਬੇਟਾ ਤਿਆਰ ਹੈ ਤੇ ਇਸ ਗਿਫਟ ਨੂੰ ਸੰਭਾਲ ਕੇ ਰੱਖਣਾ ਤੇ ਜਿਹੜੇ ਚਾਰ ਵਿਅਕਤੀ ਤੇਰੇ ਤੋਂ ਇਲਾਵਾ ਤਿੰਨ ਵਿਅਕਤੀ ਹੋਰ ਸੀਗੇ ਉਹਨਾਂ ਨੂੰ ਵੀ ਜਾ ਕੇ ਦਿਖਾਉਣਾ ਕਿ ਪੁੱਤ ਮੈਨੂੰ ਘਰ ਆ ਕੇ ਅੰਕਲ ਜੀ ਇਹ ਗਿਫਟ ਜਿਹੜਾ ਦੇ ਕੇ ਗਏ ਆ ਇਹ ਜਾ ਕੇ ਕੱਲ ਕਾਲਜ ਉਹਨਾਂ ਨੂੰ ਜ਼ਰੂਰ ਦਿਖਾਉਣਾ ਠੀਕ ਹੈ ਤਾਂ ਜੋ ਅੱਗੇ ਤੋਂ ਟ੍ਰਿਪਲਿੰਗ ਜਿਹੜੇ ਚਾਰ-ਚਾਰ ਵਿਅਕਤੀ ਨਾ ਬੈਠਣ ਮੈਂ ਇੱਕ ਸ਼ਰਵਾਸੀਆਂ ਨੂੰ ਹੋਰ ਬੇਨਤੀ ਕਰਨਾ ਚਾਹੁੰਨਾ ਕਿ ਜਿਹੜੀਆਂ ਲੜਕੀਆਂ ਚਾਰ ਲੜਕੀਆਂ ਸੀ ਇਨਫਾਰਮੇਸ਼ਨ ਮਿਲੀ ਸੀ ਵੀਡੀਓ ਆਈ ਸੀ ਉਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਛੱਡ ਦਿੱਤਾ ਸੀ ਕੱਲ ਫੂਡ ਸਟਰੀਟ ਸ਼ਹਿਰਪੁਰ ਦੇ ਵਿੱਚ ਇਹਨਾਂ ਲੜਕੀਆਂ ਜਿਹੜੀਆਂ ਸੀ ਉਹ ਟ੍ਰਿਪਲਿੰਗ ਕਰਕੇ ਆਈਆਂ ਜਦੋਂ ਉਹਨਾਂ ਨੂੰ ਸਾਡੇ ਮੁਲਾਜ਼ਿਮਾ ਨੇ ਰੋਕਿਆ ਉਹਨਾਂ ਨੇ ਚਲਾਕੀ ਇਹ ਕੀਤੀ ਕਿ ਦੋ ਲੜਕੀਆਂ ਨੂੰ ਉੱਥੇ ਤਾਰ ਕੇ ਜਿਹੜੀ ਤੀਸਰੀ ਲੜਕੀ ਐਕਟਵਾ ਚਲਾ ਰਹੀ ਸੀ ਐਕਟਵਾ ਭੁਜਾ ਕੇ ਲੈ ਗਈ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਉਹ ਦੂਜੀ ਲੜਕੀ ਨੂੰ ਵੀ ਕਹਿ ਗਈ ਕਿ ਤੁਸੀਂ ਵੀ ਭੱਜੋ ਮੈਂ ਪੱਛਲੀ ਆ ਉਸ ਤੋਂ ਬਾਅਦ ਅਸੀਂ ਜਿਹੜੀਆਂ ਲੜਕੀਆਂ ਸਾਡੇ ਕੋਲ ਖੜੀਆਂ ਸੀਗੀਆਂ ਉਹਨਾਂ ਨੇ ਬਜਰੀਆ ਟੈਲੀਫੋਨ ਨੂੰ ਬੁਲਾਇਆ ਤੇ ਅਸੀਂ ਉਹਦਾ ਚਾਰਾਂ ਸੀਗਾ ਕਰਕੇ ਭੇਜਿਆ ਟ੍ਰਿਪਲਿੰਗ ਦਾ ਇਸ ਕਰਕੇ ਬੱਚਿਓ ਕਿ ਅਸੀਂ ਤੁਹਾਨੂੰ ਥੋੜਾ ਅਕਸੀਜ਼ ਕਰਦੇ ਹਾਂ ਤੇ ਪਲੀਜ਼ ਇਹ ਨਾ ਸਮਝੋ ਕਿ ਤੁਹਾਨੂੰ ਹੁਣ ਬਿਲਕੁਲ ਹੀ ਬਖਸ਼ਤਾ ਕਿਸੇ ਵੀ ਹਾਲਤ ਵਿੱਚ ਜਿਹੜਾ ਵੀ ਵਿਅਕਤੀ ਸ਼ਹਿਰ ਸਵਾਏ 1% ਅਗਰ ਕਿਸੇ ਵਿਅਕਤੀ ਨੂੰ ਮਜਬੂਰੀ ਹੈ ਉਹਦੀ ਮਜਬੂਰੀ ਪੁਸ਼ਟੀ ਅਸੀਂ ਉਹਨੂੰ ਵੇ ਦੇਵਾਂਗੇ ਤੇ ਪਲੀਜ਼ ਲੜਕੀਆਂ ਵੀ ਅਜ ਤੋਂ ਬਾਅਦ ਟ੍ਰਿਪਲਿੰਗ ਨਾ ਕਰਨ ਕਿਉਂਕਿ ਕਾਨੂੰਨ ਜਿਹੜਾ ਸਾਰਿਆਂ ਵਾਸਤੇ ਇੱਕ ਹੈ ਅਸੀਂ ਭਾਜੀ ਤੁਹਾਡੇ ਪਿੰਡ ਆਏ ਆ ਪਿੰਡ ਆ ਕੇ ਇਸ ਬੱਚੇ ਦਾ ਚਲਾਨ ਕੀਤਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿਵੇਂ ਕਿ ਬਾਹਰ ਭਗ ਜੀ ਨੇ ਦੱਸਿਆ ਕਿ ਟ੍ਰਿਪਲ ਆਈਟਮ ਜਿਹੜੀ ਆ ਬੱਚੇ ਬਹੁਤ ਕਰ ਰਹੇ ਆ ਹੋਰ ਵੀ ਜਿਹੜੀਆਂ ਬੜੀਆਂ ਅਣਗਹਿਲੀਆਂ ਜਿਹੜੀਆਂ ਬੱਚਿਆਂ ਵੱਲੋਂ ਕੀਤੀਆਂ ਜਾ ਰਹੀਆਂ ਜਿਹਨਾਂ ਪੇਰੈਂਟਸ ਦੀ ਜ਼ਿੰਦਗੀ ਜਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਬਹੁਤ ਖਦਰੇ ਤੇ ਚਾਰ ਚਾਰ ਜਣੇ ਬਿਠਾਲ ਕੇ ਇਹ ਛਰਨ ਜਣੀ ਪਿੰਡਾਂ ਵਿੱਚ ਵੀ ਆ ਚੁੱਕਾ ਹੈ ਪਰ ਮੈਂ ਸੁਭਾਸ਼ੀ ਦਾ ਬੜਾ ਧੰਨਵਾਦੀ ਹਾਂ ਕਿ ਪਿੰਡਾਂ ਵਿੱਚ ਵੀ ਇਹ ਗਾਹ ਵਗਾਹ ਸਕੂਲਾਂ ਦੇ ਆਲੇ ਦੁਆਲੇ ਪਿੰਡ ਦੇ ਵਿੱਚ ਵੀ ਬੱਚਿਆਂ ਨੂੰ ਆ ਕੇ ਇਸ ਤਰ੍ਹਾਂ ਸਕਿਪ ਕਰਦੇ ਰਹਿੰਦੇ ਆ ਔਰ ਹੋਰ ਵੀ ਸਾਡੇ ਤੇ ਨਾਲ ਸਾਥੀ ਜਿਹੜੇ ਖੜੇ ਆ ਸਾਨੂੰ ਸਿੱਖਣ ਨੂੰ ਮਿਲਿਆ ਕਿ ਇਹ ਵੀ ਸੁਨੇਹਾ ਦੇਊਗਾ ਬੇਟਾ ਸਾਡਾ ਹੁਣ ਤੇ ਅੱਜ ਤੋਂ ਬਾਅਦ ਜਿਹੜੀ ਮੈਂ ਟ੍ਰਿਪਲ ਰੈਡ ਨਹੀਂ ਕਰੂੰਗਾ ਸੋ ਅਸੀਂ ਵੀ ਬੜਾ ਕੁਝ ਸਿੱਖਿਆ ਅਸੀਂ ਬੜੇ ਬੱਚਿਆਂ ਨੂੰ ਸਕੂਲਾਂ 'ਚ ਦੱਸ ਲਿਆ ਸੀ ਸੋ ਸਾਡੀ ਬੜਾ ਬੜਾ ਧੰਨਵਾਦੀ ਥੈਂਕ ਯੂ ਕੋਈ ਨਹੀਂ ਜੀ ਮੈਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਬੜੇ ادب ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੀ ਤੁਸੀਂ ਟ੍ਰਿਪਲਿੰਗ ਕਰ ਲਈ ਜਾਂ ਚਾਰ-ਚਾਰ ਵਿਅਕਤੀ ਬੈਠ ਕੇ ਚਲਾ ਲਿਆ ਉਹ ਤੁਹਾਡਾ ਖਤਮ ਹੋ ਚੁੱਕਾ ਹੈ ਕਿਉਂਕਿ ਤੁਸੀਂ ਇਹ ਨਾ ਸਮਝੋ ਕਿ ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੋ ਜਿਹੜੇ ਪਬਲਿਕ ਤੇ ਜਿਹੜੇ ਕੈਮਰੇ ਆ ਉਹਨਾਂ ਦੇ ਤੁਸੀਂ ਹਰ ਟਾਈਮ ਅੰਦਰ ਹੋ ਪਲੀਜ਼ ਤੁਹਾਡੇ ਦੁਆਲੇ ਤੁਹਾਨੂੰ ਨਹੀਂ ਪਤਾ ਤੁਹਾਡੀ ਕਿਸ ਵੇਲੇ ਕਿਸ ਟਾਈਮ ਤੇ ਕਿਸ ਵਿਅਕਤੀ ਨੇ ਫੋਟੋ ਖਿੱਚ ਕੇ ਜਿਉਂ ਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਦੇਣੀ ਹੈ ਇਹ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਵਾਸੀਆਂ ਨੇ ਇਹਨਾਂ ਬੱਚਿਆਂ ਦੀ ਵੀਡੀਓ ਬਣਾ ਕੇ ਭਾਈ ਸੀ ਜਿਹਦੇ ਜਰੀਏ ਅਸੀਂ ਉਹਨਾਂ ਦਾ ਮੋਬਾਈਲ ਜਿਹੜਾ ਸੀਗਾ ਨੰਬਰ ਸੀਗਾ ਮੋਟਰਸਾਈਕਲ ਦਾ ਉਹ ਕਟਵਾ ਕੇ ਉਹਨਾਂ ਦੇ ਘਰ ਆਏ ਆ ਪਲੀਜ਼ ਕੋਈ ਵੀ ਬੱਚਾ ਅੱਗੇ ਤੋਂ ਐਸੀ ਹਰਕਤ ਨਾ ਕਰੇ ਮੈਂ ਉਮੀਦ ਕਰਦਾ ਕਿ ਅੱਜ ਤੋਂ ਬਾਅਦ ਸ਼ਹਿਰਪੁਰ ਦੇ ਵਿੱਚ ਕੋਈ ਵੀ ਵਿਅਕਤੀ ਐਸੀ ਹਰਕਤ ਨਹੀਂ ਕਰੇਗਾ ਧੰਨਵਾਦ ਜੀ